ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਾਮ ਜਪਣ ਦਾ ਸਮਾਂ ਅੰਮ੍ਰਿਤ ਵੇਲਾ ਸੁੱਤਾ ਰਹਿੰਦਾ, ਬੁਰਾ ਕੰਮ ਕਰਨਾ ਹੋਵੇ ਤਾਂ ਫਿਰ ਫਟਾਫਟ ਉੱਠਦਾ। ਕੋਈ ਭੈੜਾ ਕਰਮ ਕਰਨਾ, ਕਿਸੇ ਨੂੰ ਠੱਗੀ ਮਾਰਨੀ, ਤਾਂ ਫਟਾਫਟ ਉੱਠਦਾ ਹੈ ਫਿਰ। ਉਂਝ ਸਾਧ ਸੰਗਤ ਜੀ, ਕਿਸੇ ਨੂੰ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਸਾਨੂੰ ਸੁਬਾਹ ਨੂੰ ਉਠਾ ਦੇਣਾ ਕਰੋ ਆਪਣੇ ਮਾਤਾ ਪਿਤਾ ਨੂੰ, ਕੋਈ ਅਲਾਰਮ ਲਾਉਂਦਾ, ਕੋਈ ਕੁਝ ਕਰਦਾ। ਪਰਮਾਤਮਾ ਨੇ ਬੰਦੇ ਦੇ ਅੰਦਰ, ਸਾਧ ਸੰਗਤ ਜੀ, ਅਲਾਰਮ ਲਾਇਆ ਹੋਇਆ ਹੈ। ਜੇ ਆਪਾਂ ਰਾਤ ਨੂੰ ਚਿੰਤਾ ਦੇ ਸਹਿਤ ਸੋਈਏ ਨਾ ਵੀ ਸੁਬਾਹ ਨੂੰ ਅਸੀਂ ਆਹ ਕੰਮ ਕਰਨਾ, ਸਕੂਲ ਜਾਣਾ, ਦਫ਼ਤਰ ਜਾਣਾ ਜਾਂ ਆਹ ਕੰਮ ਕਰਨਾ, ਵੀ ਸਵੇਰੇ ਬੜਾ ਛੇਤੀ ਜਾਣਾ ਹੈ, ਉੱਠਣਾ ਹੈ, ਤਾਂ ਬੰਦਾ ਜਦੋਂ ਚਿੰਤਾ ਦੇ ਸਹਿਤ ਇਸ ਤਰ੍ਹਾਂ ਸੋਚ ਕਰਕੇ ਸੌਂਦਾ ਹੈ ਨਾ, ਤਾਂ ਫਿਰ ਉਹ ਰਾਤ ਨੂੰ ਕਈ ਕਈ ਵਾਰ ਉੱਠਦਾ, ਜੇ ਚਿੰਤਾ ਫਿਕਰ ਹੋਵੇ। ਕਦੇ ਵੀ ਨੋਟਿਸ ਕਰਕੇ ਵੇਖਿਓ, ਅਲਾਰਮ ਦੀ ਵੀ ਲੋੜ ਨਹੀਂ ਪੈਂਦੀ। ਜੇ ਚਿੰਤਾ ਹੋਵੇ ਨਾ, ਫਿਕਰ ਹੋਵੇ, ਤਾਂ ਫਿਰ ਬੰਦਾ ਰਾਤ 2 ਵਜੇ, 3 ਵਜੇ, 4 ਵਜੇ ਵਿੱਚ ਵਿੱਚ ਉੱਠ ਉੱਠ ਕਰਕੇ ਵੇਖਦਾ ਵੀ ਕੀ ਟਾਈਮ ਹੋਇਆ। ਤੋ ਪਰਮਾਤਮਾ ਨੇ ਬੰਦੇ ਦੇ ਅੰਦਰ ਹੀ ਅਲਾਰਮ ਲਾਇਆ ਹੈ, ਪਰ ਫਿਕਰ ਨਹੀਂ ਨਾ, ਇਸ ਕਰਕੇ ਬੰਦਾ ਆਲਸ ਕਰਦਾ। ਜਦੋਂ ਫਿਕਰ ਪੈਂਦਾ ਤੇ ਫਿਰ ਆਪਣੇ ਆਪ ਉੱਠਦਾ, ਚਿੰਤਾ ਫਿਕਰ ਹੋਵੇ ਤਾਂ। ਰਾਣੀ ਨੂੰ।